ਅੱਜ ਦੀ ਵੱਡੀ ਖਬਰ ਫਿਰ ਤੋਂ ਲੈ ਕੇ ਤੁਹਾਡੇ ਤੱਕ ਹਾਜ਼ਰ ਹਾਂ। ਸੋਸ਼ਲ ਮੀਡੀਆ ਤੇ ਗੰਦੀਆਂ ਵੀਡੀਓ ਪਾਉਣ ਵਾਲੀਆਂ ਬੀਬੀਆਂ ਹੋ ਗਈਆਂ ਗ੍ਰਿਫਤਾਰ, ਜਿਨ੍ਹਾਂ ਦੇ ਸੋਸ਼ਲ ਮੀਡੀਆ ਤੇ ਚਾਰ ਲੱਖ ਫੋਲੋਵਰ ਸੀ ਤੇ ਆਮਦਨ ਜਿਹੜੀ ਹੈ ਪੱਚੀ ਹਜ਼ਾਰ ਦੇ ਕਰੀਬ ਸੀ। ਮਹਿਕ ਤੇ ਪਰੀ ਦਾ ਇਕਬਾਲੀਆ ਬਿਆਨ ਸਾਹਮਣੇ ਆਇਆ ਹੈ। ਕੀ ਅਪਡੇਟ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਸੋਸ਼ਲ ਮੀਡੀਆ ਤੇ ਚਾਰ ਲੱਖ ਫੋਲੋਵਰ ਹੋਣ ਤੇ ਆਮਦਨ ਪੱਚੀ ਹਜ਼ਾਰ ਹੋਵੇ ਤੇ ਫਿਰ ਵੀ ਜਿਹੜੀ ਗ੍ਰਿਫਤਾਰੀ ਪੁਲਿਸ ਨੂੰ ਲੈਣੀ ਪਵੇ, ਤਾਂ ਇਹੋ ਜਿਹੇ ਕੰਮ ਕਿਉਂ ਕਰਦੇ ਹੋ? ਯੂਪੀ ਦੇ ਵਿੱਚ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਸੰਭਲ ਦੇ ਪਿੰਡ ਸਾਬਾਜਪੁਰ ਕਲਾਂ ਦੀ ਰਹਿਣ ਵਾਲੀ ਮਹਿਰੁਲ ਨਿਸਾ ਉਰਫ ਪਰੀ, ਉਸਦੇ ਭੈਣ ਮਹਿਕ ਨੇ ਪੁੱਛਗਿੱਛ ਦੌਰਾਨ ਪੁਲਿਸ ਨੂੰ ਦੱਸਿਆ ਕਿ ਉਹ ਵੀਡੀਓਜ਼ ਤੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਕਮਾਉਂਦੀਆਂ ਹਨ। ਉਹਨਾਂ ਦੇ ਚਾਰ ਲੱਖ ਫੋਲੋਵਰ ਹਨ। ਸੋਸ਼ਲ ਮੀਡੀਆ ਤੇ ਸਰਗਰਮ ਹੋਣ ਤੋਂ ਪਹਿਲਾਂ ਉਹ ਚਾਂਦੀ ਦਾ ਵਰਕ ਤਿਆਰ ਕਰਨ ਦਾ ਕੰਮ ਕਰਦੀਆਂ ਸਨ। ਪਿਤਾ ਅਜੇ ਵੀ ਕਰਿਆਨੇ ਦੀ ਦੁਕਾਨ ਚਲਾਉਂਦੇ ਨੇ। ਇਸ ਦੇ ਨਾਲ ਹੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਮੱਗਰੀ ਚੰਗੀ ਹੁੰਦੀ ਤਾਂ ਪਿੰਡ ਦਾ ਨਾਮ ਰੋਸ਼ਨ ਹੁੰਦਾ, ਪਰ ਹੁਣ ਪਿੰਡ ਦਾ ਨਾਮ ਬਦਨਾਮ ਹੋ ਗਿਆ ਹੈ। ਇਸ ਕਾਰਨ ਲੋਕਾਂ ਦੇ ਵਿੱਚ ਭਾਰੀ ਗੁੱਸਾ ਹੈ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇਸੇ ਤਰ੍ਹਾਂ ਦੀ ਕੁੜੀ ਹਿਨਾ ਹੈ, ਜੋ ਅਮਰੋਹਾ ਦੇ ਡਿਦੌਲੀ ਥਾਣਾ ਅਧੀਨ ਆਉਂਦੇ ਜੋਇਆ ਦੀ ਰਹਿਣ ਵਾਲੀ ਹੈ, ਜਿਸ ਨੇ ਆਪਣੇ ਪਰਿਵਾਰ ਦੀ ਬਦਨਾਮੀ ਕੀਤੀ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਮਹਿਰੁਲ ਨਿਸਾ ਉਰਫ ਪਰੀ ਤੇ ਮਹਿਕ ਆਪਣੇ ਦੋ ਭਰਾਵਾਂ ਤੋਂ ਵੱਡੀਆਂ ਹਨ। ਪਰਿਵਾਰ ਦੇ ਵਿੱਚ ਮਾਂ ਤੇ ਪਿਤਾ ਹਨ, ਜੋ ਲੰਬੇ ਸਮੇਂ ਤੋਂ ਚਾਂਦੀ ਦੇ ਵਰਕ ਦਾ ਕੰਮ ਕਰ ਰਹੇ ਸਨ। ਉਹ ਕਰਿਆਨੇ ਦੀ ਦੁਕਾਨ ਵੀ ਚਲਾਉਂਦੇ ਹਨ। ਦਰਅਸਲ ਦੋਵੇਂ ਭੈਣਾਂ ਨੇ ਮਿਲ ਕੇ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਇੰਸਟਾਗ੍ਰਾਮ ਤੇ ਇੱਕ ਅਕਾਊਂਟ ਬਣਾਇਆ ਸੀ। ਪਹਿਲਾਂ ਨਾਮ ਕੁਝ ਹੋਰ ਰੱਖਿਆ ਗਿਆ ਸੀ। ਇਸ ਤੋਂ ਬਾਅਦ ਨਾਮ ਦੋ ਵਾਰ ਹੋਰ ਬਦਲਿਆ ਗਿਆ। ਬਾਅਦ ਦੇ ਵਿੱਚ ਆਈਡੀ ਨੂੰ mehak pari ਇੱਕ ਸੌ ਤਰਤਾਲੀ ਨਾਮ ਦਿੱਤਾ ਗਿਆ। ਸ਼ੁਰੂ ਦੇ ਵਿੱਚ ਘੱਟ ਫੋਲੋਵਰ ਸਨ, ਪਰ ਜਦੋਂ ਸਮੱਗਰੀ ਨੂੰ ਅਸ਼ਲੀਲ ਬਣਾਇਆ ਗਿਆ ਤਾਂ ਫੋਲੋਵਰ ਵਧਣੇ ਸ਼ੁਰੂ ਹੋ ਗਏ। ਦੋਵੇਂ ਹੀ ਅਸ਼ਲੀਲ ਇਸ਼ਾਰਿਆਂ ਤੇ ਗਾਲੀ ਗਲੋਚ ਵਾਲੀਆਂ ਵੀਡੀਓਜ਼ ਅਪਲੋਡ ਕਰਦੀਆਂ ਸਨ। ਇਸ ਵੇਲੇ ਚਾਰ ਲੱਖ ਤੋਂ ਵੱਧ ਫੋਲੋਵਰ ਸਨ। ਪੁਲਿਸ ਨੇ ਤਿੰਨ ਕੁੜੀਆਂ ਤੇ ਮੁੰਡੇ ਤੋਂ ਚਾਰ ਮੋਬਾਈਲ ਫੋਨ ਬਰਾਮਦ ਕੀਤੇ ਹਨ। ਇਹਨਾਂ ਮੋਬਾਈਲਾਂ ਦੀ ਜਾਂਚ ਕਰਦੇ ਸਮੇਂ ਹਜ਼ਾਰਾਂ ਲੋਕਾਂ ਨੇ ਵੀਡੀਓ ਤੇ ਕੀਤੀਆਂ ਟਿੱਪਣੀਆਂ ਤੇ ਅਸ਼ਲੀਲ ਟਿੱਪਣੀਆਂ ਕੀਤੀਆਂ ਹੋਈਆਂ ਸਨ। ਇਸ ਦੇ ਵਿੱਚ ਜ਼ਿਆਦਾਤਰ ਲੋਕਾਂ ਨੇ ਲਿਖਿਆ ਸੀ ਕਿ ਸਮੱਗਰੀ ਬਹੁਤ ਮਾੜੀ ਸੀ। ਔਰਤਾਂ ਦੇ ਅਪਮਾਨ ਦਾ ਵੀ ਹਵਾਲਾ ਦਿੱਤਾ ਗਿਆ। ਜਾਂਚ ਦੌਰਾਨ ਪੁਲਿਸ ਨੂੰ ਬਹੁਤ ਸਾਰੇ ਵੀਡੀਓ ਮਿਲੇ ਤੇ ਉਹਨਾਂ ਸਾਰਿਆਂ ਦੀ ਸਮੱਗਰੀ ਅਸ਼ਲੀਲ ਜਾਂ ਇਤਰਾਜ਼ਯੋਗ ਪਾਈ ਗਈ। ਅਸ਼ਲੀਲ ਰੀਲਾਂ ਬਣਾਉਣ ਤੇ ਪੋਸਟ ਕਰਨ ਦੇ ਦੋਸ਼ ਦੇ ਵਿੱਚ ਤਿੰਨ ਔਰਤਾਂ ਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਸੰਭਲ ਦੇ ਅਸਮੋਲੀ ਪੁਲਿਸ ਸਟੇਸ਼ਨ ਨੇ ਪਿੰਡ ਸਾਬਾਜਪੁਰ ਕਲਾਂ ਦੀ ਰਹਿਣ ਵਾਲੀ ਮਹਿਰੁਲ ਨਿਸਾ ਉਰਫ ਪਰੀ, ਉਸਦੀ ਭੈਣ ਮਹਿਕ ਤੇ ਉਸਦੇ ਸਾਥੀ ਹਿਨਾ, ਜੋ ਅਮਰੋਹਾ ਦੇ ਡਿਦੌਲੀ ਪੁਲਿਸ ਸਟੇਸ਼ਨ ਅਧੀਨ ਆਉਂਦੇ ਨੇ, ਜੋਇਆ ਦੀ ਰਹਿਣ ਵਾਲੀ ਹੈ, ਤੇ ਪਿੰਡ ਭਾਵਲਪੁਰ ਦੇ ਰਹਿਣ ਵਾਲੇ ਜਰਾਰ ਨੂੰ ਗ੍ਰਿਫਤਾਰ ਕੀਤਾ ਹੈ। ਐਸਪੀ ਕ੍ਰਿਸ਼ਨ ਕੁਮਾਰ ਬਿਸ਼ਨੋਈ ਨੇ ਦੱਸਿਆ ਕਿ ਦੋਸ਼ੀ ਕੁੜੀਆਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹਨਾਂ ਨੇ ਪੈਸੇ ਕਮਾਉਣ ਤੇ ਸੋਸ਼ਲ ਮੀਡੀਆ ਤੇ ਫਾਲੋਅਰ ਵਧਾਉਣ ਲਈ ਅਸ਼ਲੀਲ ਸਮੱਗਰੀ ਦੀ ਚੋਣ ਕੀਤੀ ਸੀ।
ਪੁਲਿਸ ਨੇ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੇ ਉਹਨਾਂ ਨੂੰ ਜ਼ਮਾਨਤ ਮਿਲ ਗਈ। ਐਸਪੀ ਨੇ ਦੱਸਿਆ ਕਿ ਮਹਿਕ ਪਰੀ ਦੇ ਨਾਮ ਤੇ ਇੱਕ ਆਈਡੀ ਬਣਾਈ ਗਈ ਸੀ। ਇਸ ਆਈਡੀ ਦੀ ਵਰਤੋਂ ਕਰਕੇ ਦੋਵੇਂ ਭੈਣਾਂ ਆਪਣੀਆਂ ਦੋ ਸਹੇਲੀਆਂ ਨਾਲ ਮਿਲ ਕੇ ਅਸ਼ਲੀਲ ਰੀਲਾਂ ਬਣਾ ਰਹੀਆਂ ਸਨ ਤੇ ਉਹਨਾਂ ਨੂੰ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸਾਂਝਾ ਕਰ ਰਹੀਆਂ ਸਨ। ਐਤਵਾਰ ਨੂੰ ਅਸਮੋਲੀ ਥਾਣੇ ਦੇ ਮਨਸੂਰਪੁਰ ਮਾਫੀ ਪੁਲਿਸ ਚੌਕੀ ਦੇ ਇੰਚਾਰਜ ਮੋਹਿਤ ਚੌਧਰੀ ਨੇ ਰਿਪੋਰਟ ਦਰਜ ਕਰਵਾਈ ਸੀ ਕਿ ਉਦੋਂ ਤੋਂ ਹੀ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਸੀ। ਇਸ ਕ੍ਰਮ ਦੇ ਵਿੱਚ ਗ੍ਰਿਫਤਾਰੀਆਂ ਕੀਤੀਆਂ ਗਈਆਂ ਹਨ। ਐਸਪੀ ਨੇ ਕਿਹਾ ਕਿ ਪੁੱਛਗਿੱਛ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਦੋਵੇਂ ਭੈਣਾਂ ਘੱਟ ਪੜ੍ਹੀਆਂ ਲਿਖੀਆਂ ਹਨ ਤੇ ਉਸਨੇ ਕੁਝ ਸਮਾਂ ਪਹਿਲਾਂ ਆਈਡੀ ਬਣਾਈ ਹੋਈ ਸੀ। ਪਿੰਡ ਵਾਸੀਆਂ ਨੇ ਸਿਰਫ ਅਸ਼ਲੀਲ ਸਮੱਗਰੀ ਦੀਆਂ ਵੀਡੀਓ ਬਣਾਉਣ ਦਾ ਵਿਰੋਧ ਕੀਤਾ ਸੀ। ਸੋ ਹੁਣ ਜਿਹੜਾ ਵੀ ਸੋਸ਼ਲ ਮੀਡੀਆ ਤੇ ਗੰਦ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਕਾਨੂੰਨ ਉਸ ਤੇ ਆਪਣੀ ਸਖਤ ਕਾਰਵਾਈ ਕਰੇਗਾ, ਇਹ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਜਿਹੜਾ ਗੰਦੀ ਵੀਡੀਓ ਬਣਾਉਂਦਾ ਹੈ ਉਸ ਨੂੰ ਠੱਲ ਪੈ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਧੰਨਵਾਦ।